ਕरें ਜੀ ਸ਼ੁਰੂ? ਓਕੇ। ਸਾਡੇ ਡੀਐਸਪੀ ਸਾਹਿਬਾਨ ਸੀਗੇ ਮਿਸਟਰ ਦਲਬੀਰ ਸਿੰਘ, ਅਰਜੁਨਾ ਅਵਾਰਡੀ ਸੀਗੇ। ਇਹ ਵੇਟ ਲਿਫਟਰ ਸੀਗੇ ਜੀ। ਛੇ ਆਈਆਰਬੀ ਚ ਛੇ ਆਈਆਰਬੀ ਚ ਪੋਸਟਡ ਸੀਗੇ ਜੀ। ਇਹਨਾਂ ਦੀ ਡੈੱਡ ਬੋਡੀ ਥਰਟੀ ਫਸਟ ਨੂੰ ਸਵੇਰੇ ਸਾਨੂੰ ਇੰਟੀਮੇਸ਼ਨ ਆਈ ਸੀਗੀ, ਸਾਨੂੰ ਮਿਲੀ ਸੀਗੀ ਜੀ। ਖੋਜੇਵਾਲ ਪਿੰਡ ਦੇ ਰਹਿਣ ਵਾਲੇ ਸੀਗੇ, ਕਪੂਰਥਲਾ ਚ ਪੈਂਦਾ। ਪਲੇਸ ਆਫ ਇਨਸੀਡੈਂਟ ਤੋਂ ਇਹਨਾਂ ਦਾ ਪਿੰਡ ਅੱਠ ਕਿਲੋਮੀਟਰ ਦੂਰ ਹੈ ਤੇ ਇਧਰੋਂ ਪਲੇਸ ਆਫ ਇਨਸੀਡੈਂਟ ਜਿਹੜੀ ਹੈ ਉਹ ਪੰਜ ਛੇ ਕਿਲੋਮੀਟਰ ਦੂਰ ਹੈ। ਜੁਆਇੰਟ ਸੀਪੀ ਸਾਹਿਬ, ਡੀਸੀਪੀ ਇਨਵੈਸਟੀਗੇਸ਼ਨ ਤੇ ਇਹਨਾਂ ਦੀ ਬਾਕੀ ਟੀਮ, ਏਸੀਪੀ ਸੈਂਟਰਲ ਤੇ ਏਸੀਪੀ ਇਨਵੈਸਟੀਗੇਸ਼ਨ, ਇਹਨਾਂ ਨੇ ਕਾਫੀ ਮਿਹਨਤ ਕੀਤੀ ਕਿ ਸਾਡਾ ਆਪਣੀ ਫੈਮਿਲੀ ਦਾ ਮੈਂਬਰ ਸੀਗਾ, ਇਹਨਾਂ ਦਾ ਪਰਿਵਾਰ ਸਾਡਾ ਆਪਣਾ ਪਰਿਵਾਰ ਹੈ, ਕਿ ਅਸਲ ਵਿੱਚ ਹੋਇਆ ਕੀ ਹੈ। ਪਹਿਲੇ ਕੁਝ ਹੋਰ ਆਸ਼ੰਕਾ ਜਤਾਈ ਜਾ ਰਹੀ ਸੀਗੀ। ਪੋਸਟਮਾਰਟਮ ਤੋਂ ਬਾਅਦ ਪਤਾ ਲੱਗਿਆ ਕਿ ਇਹ ਗਨ ਸ਼ਾਟ ਇੰਜਰੀ ਹੈ ਤੇ ਮੌਤ ਦਾ ਕਾਰਨ ਗਨ ਸ਼ਾਟ ਵੂੰਡ ਹੈ। ਰਾਈਟ ਆਈ ਦੇ ਉੱਤੇ ਐਂਟਰੀ ਪੁਆਇੰਟ ਸੀਗਾ, ਐਗਜ਼ਿਟ ਪੁਆਇੰਟ ਸਿਰ ਦੇ ਪਿੱਛੋਂ ਸੀਗਾ, ਨੈਕ ਤੋਂ ਉੱਤੇ, ਐਂਡ ਮੌਕੇ ਤੇ ਨੌਂ ਐਮ ਐਮ ਦੀ ਖੋਲ ਮਿਲਿਆ ਸੀਗਾ। ਨੌਂ ਐਮ ਐਮ ਦਾ ਖੋਲ ਮਿਲਿਆ ਤਾਂ ਸਾਨੂੰ ਇਹ ਲੱਗਿਆ ਕਿ ਇਹਨਾਂ ਦੇ ਕੋਲ ਇਹਨਾਂ ਦਾ ਆਪਣਾ ਵੈਪਨ ਵੀ ਹੋਣਾ ਹੈ। ਇਹਨਾਂ ਨੂੰ ਸਰਕਾਰੀ ਗਲੌਕ ਜਿਹੜਾ ਹੈ ਨੌਂ ਐਮ ਐਮ, ਉਹ ਸ਼ੂਟ ਸੀਗਾ। ਇਨਵੈਸਟੀਗੇਸ਼ਨ ਚੱਲਦੀ ਰਹੀ। ਦੋ ਦਿਨਾਂ ਵਿੱਚ ਸੀਕੁਐਂਸ ਆਫ ਇਵੈਂਟਸ ਜਿਹੜੇ ਸੀਗੇ ਕਿ ਇਕੱਤੀ ਤਰੀਕ ਸ਼ਾਮ ਨੂੰ ਇਹਨਾਂ ਨੇ ਇੱਕ ਗੈਰਾਜ ਓਨਰ ਨੂੰ ਬੁਲਾਇਆ ਸੀਗਾ। ਉਸ ਗੈਰਾਜ ਓਨਰ ਦੇ ਗੈਰਾਜ 'ਚ ਇੱਕ ਗੱਡੀ, ਜਿਹਦਾ ਇਹਨਾਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਗਿਆ ਸੀਗਾ, ਉਹ ਖੜੀ ਸੀਗੀ। ਜਿਸ ਬੰਦੇ ਨਾਲ ਐਕਸੀਡੈਂਟ ਹੋਇਆ ਸੀਗਾ, ਉਹਨੂੰ ਵੀ ਬੁਲਾਇਆ ਕਿ ਮੈਂ ਦੇਖਣਾ ਚਾਹੁੰਦਾ ਕਿ ਗੱਡੀ ਦਾ ਕਿੰਨਾ ਕੰਮ ਹੋ ਗਿਆ। ਉਹਨਾਂ ਉਹਨਾਂ ਦੇ ਨਾਲ ਬਹਿ ਕੇ ਇਹ ਖੋਜੇਵਾਲ ਪਿੰਡ ਤੋਂ ਗੈਰਾਜ ਜਿਹੜਾ ਹੈ ਉੱਥੇ ਆ ਗਏ, ਮੋਟਰ ਗੈਰਾਜ। ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੋਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ ਬੱਸ ਅੱਡਾ ਛੱਡ ਦਿਓ। ਬੱਸ ਅੱਡੇ ਇਹਨਾਂ ਦਾ ਕੋਈ ਫਰੈਂਡ ਰਹਿੰਦਾ ਸੀਗਾ, ਉਹ ਫਰੈਂਡ ਉੱਥੇ ਮੌਜੂਦ ਨਹੀਂ ਸੀਗਾ। ਇਹਨਾਂ ਨੇ ਆਟੋ ਲਿੱਤਾ, ਆਟੋ ਲੈ ਕੇ ਇਹ ਕਚਹਿਰੀ ਚੌਂਕ ਵੱਲ ਆਏ। ਉਸ ਤੋਂ ਬਾਅਦ ਫਿਰ ਦੁਬਾਰਾ ਕੋਈ ਨੌ ਸਾਢੇ ਨੌ ਵਜੇ ਵਾਪਸ ਬੱਸ ਅੱਡੇ ਚਲੇ ਗਏ। ਉੱਥੋਂ ਇੱਕ ਦੂਜਾ ਆਟੋ ਲਿੱਤਾ ਇਹਨਾਂ ਨੇ। ਦੂਜਾ ਆਟੋ ਲਿੱਤਾ, ਉਹਨੂੰ ਕਿਹਾ ਕਿ ਮੈਂ ਖੋਜੇਵਾਲ ਜਾਣਾ। ਉਹਨੇ ਕਿਹਾ ਜੀ ਮੈਂ ਇੰਨੀ ਦੂਰ ਨਹੀਂ ਜਾਊਂਗਾ। ਤੇ ਇਹਨਾਂ ਨੇ ਕਿਹਾ ਚਲ ਮੈਨੂੰ ਤੂੰ ਕਪੂਰਥਲਾ ਚੌਂਕ ਜਾਂ ਮਾਮੇ ਦੇ ਢਾਬੇ ਤੱਕ ਛੋੜ ਛੱਡ ਦੇ, ਉੱਥੋਂ ਮੈਂ ਅੱਗੇ ਕੁਝ ਹੋਰ ਕਰ ਲਿਆਂਗਾ, ਕੋਈ ਟੈਕਸੀ ਕਰ ਲਿਆਂਗਾ ਜਾਂ ਮੇਰਾ ਕੋਈ ਜਾਣਕਾਰ ਹੋਗਾ, ਉਹਨੂੰ ਮੈਂ ਬੁਲਾ ਲਿਆਂਗਾ।
ਇਵੈਂਚੁਅਲੀ ਦੇਰੀ ਹੋ ਗਈ ਸੀਗੀ, ਸਾਢੇ ਬਾਰਾਂ ਦੇ ਕਰੀਬ ਇਹ ਮਾਮੇ ਦੇ ਢਾਬੇ ਦੇ ਕੋਲ ਸੀਗੇ। ਉੱਥੋਂ ਕੋਈ ਵਹੀਕਲ ਮਿਲੀ ਨਹੀਂ, ਨਿਊ ਇਅਰ ਈਵ ਸੀਗੀ, ਠੰਡ ਸੀਗੀ। ਇਹਨਾਂ ਨੇ ਉਹਨੂੰ ਕਿਹਾ ਕਿ ਤੂੰ ਅਹ, ਮੈਨੂੰ ਛੱਡ ਦੇ ਖੋਜੇਵਾਲ ਪਿੰਡ, ਇਹਨਾਂ ਦਾ ਆਪਣਾ ਜਿਹੜਾ ਪੁਸ਼ਤਾਨੀ ਪਿੰਡ ਹੈ। ਉਹਨੇ ਮਨਾ ਕੀਤਾ। ਜਿਹੜਾ ਮੁੰਡਾ ਸੀਗਾ, ਉਹ ਨਸ਼ੇੜੀ ਟਾਈਪ ਦਾ ਹੈ ਤੇ ਨਸ਼ਾ ਵੀ ਕਰਦਾ ਹੈ, ਜਿਹੜਾ ਆਟੋ ਚਾਲਕ ਹੈ। ਅਹ, ਨਸ਼ਾ ਛੁਡਾਊ ਕੇਂਦਰ ਤੋਂ ਦਵਾਈ ਵੀ ਲੈਂਦਾ ਹੈ। ਕਹਾ ਸੁਣੀ ਚ ਹੱਥਪਾਈ ਵੀ ਹੋਈ ਇਹਨਾਂ ਦੀ। ਹੱਥਪਾਈ ਵਿੱਚੋਂ ਉਹਨੇ ਜਿਹੜਾ ਇਹਨਾਂ ਦਾ ਸਰਕਾਰੀ ਵੈਪਨ ਸੀਗਾ, ਉਹ ਖੋ ਕੇ ਇੱਕ ਫਾਇਰ ਕੀਤਾ। ਉਹ ਇੱਕ ਫਾਇਰ ਤੋਂ ਹੀ ਇਹਨਾਂ ਦੀ ਡੈਥ ਹੋ ਗਈ। ਜਿਹੜਾ ਬੰਦਾ ਆਇਡੈਂਟੀਫਾਈ ਕੀਤਾ ਗਿਆ ਹੈ, ਉਹਦਾ ਨਾਮ ਵਿਜੇ ਕੁਮਾਰ ਹੈ। ਇਹ Jalandhar ਦਾ ਰਹਿਣ ਵਾਲਾ ਹੈ, ਛੇ ਸਾਲ ਤੋਂ ਆਟੋ ਚਲਾ ਰਿਹਾ ਹੈ। ਇਹਦਾ ਇੱਕ ਹੋਰ ਭਰਾ ਵੀ ਹੈ। ਫਾਦਰ ਇਹਦਾ ਡਰਾਈਵਰੀ ਦਾ ਕੰਮ ਕਰਦਾ ਸੀਗਾ, is no more. ਇਹਨੂੰ ਅਰੈਸਟ ਕਰ ਲਿਆ ਹੈ। ਇਹਦੇ ਪੋਜੈਸ਼ਨ ਤੋਂ ਨੌਂ ਐਮ ਐਮ ਗਲੌਕ ਮਿਲਿਆ ਹੈ, ਬੁਲੇਟਸ ਮਿਲੀਆਂ ਜਿਹੜੀ ਸਰਕਾਰੀ ਇਸ਼ੂਡ ਹੈ, ਪਲੱਸ ਇਹਦੇ ਕੱਪੜੇ ਜਿਹੜੇ ਖੂਨ ਤੋਂ ਲਥਪਥ ਸੀਗੇ, ਉਹ ਆਪਾਂ ਬਰਾਮਦ ਕਰ ਲਏ ਹੈ। The case has been traced ਤੇ ਫੈਮਿਲੀ, ਇਹਨਾਂ ਦੀ ਫੈਮਿਲੀ ਜਿਹੜੀ, ਉਹਨਾਂ ਦੇ ਨਾਲ ਵੀ ਗੱਲ ਹੋਈ, ਉਹ ਸਾਡੀ ਆਪਣੀ ਫੈਮਿਲੀ ਹੈ। ਉਹਨਾਂ ਨੂੰ ਆਪਾਂ ਇਹ ਦੱਸਿਆ ਹੈ ਕਿ ਅਹ, ਪੂਰਾ ਜਿਹੜਾ ਮੈਂ ਤੁਹਾਨੂੰ ਬਰੀਫ ਕਰ ਰਿਹਾ, ਸੀਕੁਐਂਸ ਆਫ ਇਵੈਂਟਸ ਦੱਸਿਆ, ਐਂਡ ਕੋਈ ਕੁਐਸਚਨ ਹੈ ਤਾਂ ਮੈਨੂੰ ਪੁੱਛ ਲਓ।
ਸਰ, ਇਹ ਜਿਹੜਾ ਅਹ, ਵਿਜੇ ਹੈਗਾ, ਇਹਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਦਾ?
ਇੱਕ ਲੜਾਈ ਝਗੜੇ ਦਾ ਪਰਚਾ ਹੈ ਪੁਰਾਣਾ।
ਪੁਰਾਣਾ। ਤੇ ਜਿਹੜਾ ਸਰ ਇਹ ਕੋਈ ਗਲੌਕ ਮਿਲਿਆ, ਜਿਹੜਾ ਦੱਸ ਮਿਲਿਆ ਕੋ, ਇਹਦੇ 'ਚ ਕਿੰਨੀਆਂ ਗੋਲੀਆਂ ਅਮ, ਮਿਲੀਆਂ ਹੋਰ?
ਗੋਲੀਆਂ ਮੇਰੇ ਖਿਆਲ ਗਿਆਰਾਂ ਗੋਲੀਆਂ ਸੀਗੀਆਂ।
ਗਿਆਰਾਂ ਸੀਗੀਆਂ?
ਹਾਂ ਹਾਂ।
ਤੇ ਦੋ ਚਲਾ ਦੀਆਂ ਨੇ, ਇੱਕ ਫਾਇਰ
ਨਹੀਂ, ਇੱਕ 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 ਫਾਇਰ ਹੋਇਆ ਜੀ।
ਨਹੀਂ, ਬਟ ਸਰ, ਗੋਲੀ ਚਲਾਈ ਕੀ ਕਾਰਨ ਸੀ?
ਫਾਇਰ ਕੋਈ ਹੈ।
ਕੁਝ ਪੁੱਛ ਤੋਂ ਪਤਾ ਲੱਗਾ ਕਿ ਲੜਾਈ ਕਿਸ ਹੂੰ
ਸਕਫਲ ਸਕਫਲ ਹੋਈ ਨਾ, ਇਹਨਾਂ ਨੇ ਕਿਹਾ ਮੈਨੂੰ ਛੱਡ ਕੇ ਆ, ਹੁਣ ਮੈਂ ਕਿੱਥੇ ਜਾਊਂਗਾ ਜੀ। ਇਹਨੇ ਥੋੜਾ ਨਸ਼ਾ ਕੀਤਾ ਹੋਇਆ ਸੀਗਾ ਬੰਦੇ ਨੇ, ਇਹ ਅਗਰੈਸਿਵਲੀ ਬੋਲਿਆ ਹੋਣਾ ਤੇ ਡੀਐਸਪੀ ਸਾਹਿਬ ਨੂੰ ਵੀ ਥੋੜਾ ਗੁੱਸਾ ਆ ਗਿਆ ਹੋਣਾ ਤੇ ਸਕਫਲ ਸ਼ੁਰੂ ਹੋ
ਹੂੰ ਹੂੰ।
ਉਹਦੇ ਹੱਥ
ਗਈ।
ਸਰ, ਕਿਸ ਜਗ੍ਹਾ ਤੇ ਇਹਨੇ ਮਾਰਿਆ ਹੈਗਾ?
ਨੇ
ਆਸੇ-ਪਾਸੇ ਘਰ ਵੀ ਹੈਗੇ ਆ, ਜਦੋਂ ਫਾਇਰਿੰਗ
ਸਾ ਨਹੀਂ, ਉਹ ਬਿਲਕੁਲ ਜੋ ਜਿਹੜੇ ਘਰ ਹੈ, ਜਦ ਗਨ ਸ਼ਾਟ ਹੁੰਦਾ ਹੈ ਤੇ ਆਵਾਜ਼ ਆਉਂਦੀ ਹੈ।
ਜੀ।
ਤੇ ਪਿਸਟਲ ਹੱਥ ਕਿੱਦਾਂ ਆਈ?
ਸਰ,
ਪਿਸਟਲ ਇਹਦੇ ਹੱਥ ਕਿੱਦਾਂ ਆਈ ਉਹਨਾਂ ਦੀ? ਇਹਨਾਂ ਨੇ ਕੱਢੀ ਬਾਹਰ, ਇਹਨਾਂ ਨੇ ਉਹਨੂੰ ਡਰਨ ਲਈ ਕੱਢੀ, ਉਹਨਾਂ ਨੇ ਖੋਲੀ ਜਾਂ?
ਨਹੀਂ, ਜਦ ਸਕਫਲ ਹੋ ਰਹੀ ਹੈ ਤੇ ਬੋਡੀ ਵਿੱਚ ਕੁਝ ਵੀ ਤੁਸੀਂ ਕਿਹਾ ਹੈ, ਰੱਖਿਆ ਹੈ, ਉਹ ਤਾਂ ਹੱਥ ਆ ਹੀ ਜਾਊਗਾ ਨਾ ਜੀ।
ਜੀ।
ਸਰ, ਪਿਸਟਲ ਚਲਾਣੀ ਆਉਂਦੀ ਸੀ ਇਸ ਬੰਦੇ ਨੂੰ?
ਸਾਢੇ ਬਾਰਾਂ ਦਾ ਟਾਈਮ ਸੀਗਾ।
ਸਰ, ਪਿਸਟਲ ਚਲਾਣੀ ਆਉਂਦੀ ਸੀ ਇਸ ਬੰਦੇ ਨੂੰ?
ਨਹੀਂ, ਗਲੌਕ ਪਿਸਟਲ ਤਾਂ ਉਹ ਕੋਈ ਵੀ ਚਲਾ ਸਕਦਾ ਜੀ ਪਿਸਟਲ।
ਸਰ, ਲੜਾਈ ਤੁਸੀਂ ਕਹਿ ਰਹੇ ਹੋ ਮਾਮੇ ਦੇ ਢਾਬੇ ਕੋਲ ਹੋਈ ਹੈ।
ਸਰ, ਇੱਕ ਹੀ ਦੱਸਣਾ, ਜਿਹੜਾ ਐਗਜ਼ੈਕਟ ਮਾਮੇ ਦੇ ਢਾਬੇ ਤੋਂ ਬਸਤੀ ਬਾਵਾ ਖੇਲ ਤੱਕ, he was agree auto driver that I will drop to you in the Khojewal, whether how they come become come in the uh, Basti Bawa Khel
ਹਾਂ ਹਾਂ ਬਸਤੀ ਬਾਵਾ ਖੇਲ ਨਹਿਰ ਦੇ ਕੋਲ, ਓਕੇ।
ਨਹਿਰ ਦੇ ਕੋਲ।
ਇਹਨਾਂ ਦਾ ਇਹ ਸੀਗਾ ਕਿ ਦੂਜਾ ਰੂਟ ਲੈ ਰਹੇ ਸੀਗੇ ਕੋਈ। ਹਾਂ, they were taking some shortcut shortcut
Okay, they were going to Khojewal.
ਨਹੀਂ, ਲੜਾਈ ਜਿਹੜੀ ਹੋਈ ਸਰ, ਇਹ ਉੱਥੇ ਮਾਮੇ ਢਾਬੇ ਹੋ ਗਈ?
ਹਾਂ, ਦੇ ਵਰ ਨਹੀਂ, ਮਾਮੇ ਦੇ ਢਾਬੇ ਨਹੀਂ, ਮਾਮੇ ਦੇ ਢਾਬੇ ਰੁਕ ਕੇ ਇਹਨਾਂ ਨੇ ਰੋਟੀ ਖਾਈ ਹੈ।
ਹਾਂ।
ਰੋਟੀ ਖਾ ਕੇ ਵੇਟ ਕੀਤੀ ਹੈ ਕਿ ਕੋਈ ਹੋਰ ਆ ਜਾਏ।
ਤੇ ਉਸ ਤੋਂ ਬਾਅਦ ਇਹ ਚਲੇ ਗਏ ਉੱਥੇ ਰਸਤੇ 'ਚ ਰਸਤੇ 'ਚ ਕੋਈ ਲੜਾਈ ਹੋਈ?
ਲੜ- ਲੜ- ਹਾਂ ਜੀ।
ਸਰ, ਬੱਸ ਸਟੈਂਡ ਦੀ ਕਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉੱਥੇ ਵੀ ਆਟੋ 'ਚ ਬਹਿ ਕੇ ਜਾ ਰਹੇ ਨੇ।
ਨਹਿਰ ਵਾਲੀ ਨਾ
ਉਹ ਵੀ ਮ- ਪਹਿਲਾਂ ਬੱਸ ਸਟੈਂਡ ਤੱਕ, ਮਾਮੇ ਦੇ ਢਾਬੇ ਤੱਕ ਲੈ ਕੇ ਆਏ ਸੀ।
ਹਾਂਜੀ ਹਾਂਜੀ ਜੋ ਜਿਹੜੀ ਵੀਡੀਓ ਹੈ, ਤੁਹਾਨੂੰ ਗਰੁੱਪ 'ਚ ਪਾਤੀ ਹੈ ਸਾ- ਸਾਰੀ ਸਾਰੀ ਵੀਡੀਓਜ਼।
ਜੀ ਜੀ ਜੀ
ਤੇ ਪਹਿਲਾਂ ਇੱਕ ਆਟੋ ਲੈ ਕੇ ਗਏ ਸੀਗੇ, ਫਿਰ ਦੁਬਾਰਾ ਆਏ ਸੀਗੇ ਡੀਐਸਪੀ ਸਾਹਿਬ ਬੱਸ ਅੱਡੇ।
ਬੱਸ ਸਟੈਂਡ ਤੇ ਦੋ ਜਾਣੇ ਨਾਲ ਸੀ ਡੀਐਸਪੀ ਸਾਹਿਬ ਦੇ, ਉੱਥੇ ਬੈਸ ਅਹ ਢਾਬੇ ਤੇ ਵੀ ਬਹਿ ਕੇ ਉਹਨਾਂ ਨੇ ਖਾਧਾ ਪੀਤਾ।
ਨਹੀਂ, ਦੋ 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 ਜਣੇ, there was only one person.
Gunman ਸੀ ਇਹਦੇ ਨਾਲ?
ਦੋ ਗਨਮੈਨ ਇਸ਼ੂਡ ਸੀਗੇ, ਇੱਕ ਛੁੱਟੀ ਤੇ ਸੀਗਾ, ਇੱਕ ਜਿਹੜਾ ਸੀਗਾ ਉਹ ਘਰ ਗਿਆ ਸੀਗਾ ਇਹਨਾਂ ਨੂੰ ਪੁੱਛ ਕੇ ਰਾਤ ਨੂੰ।
ਜਦੋਂ ਆਟੋ 'ਚ ਸਰ ਬੈਠਾ, ਉਦੋਂ ਲੋਈ ਸੀਗੀ ਇਹਦੇ ਕੋਲ। ਜਦੋਂ ਉੱਥੇ ਅਹ, ਜਿਹੜਾ ਵੈਨਿਊ ਤੇ ਲੋਈ ਨਹੀਂ ਮਿਲੀ ਡੀ- ਡਿਪਟੀ ਸਾਹਿਬ ਨੂੰ?
ਨਹੀਂ, ਮ- ਮਿਲੀ ਹੈ ਕੋਈ।
ਸਰ, ਆਫਟਰ that ਇਹ ਇਨਸੀਡੈਂਟ, ਇੱਕ ਵੱਡਾ ਸਵਾਲ, ਆਟੋ ਡਰਾਈਵਰ ਨੇ ਡੀਐਸਪੀ ਮਾਰਤਾ, ਹੋਇਆ ਸਕਫਲ ਜਿਸ ਤਰੀਕੇ ਨਾਲ ਮਰਜ਼ੀ, ਇਨ ਫਿਊਚਰ ਹੁਣ ਇਸ ਚੀਜ਼ ਦਾ ਇੱਕ ਸਟਿਗਮਾ ਵੀ ਹੈ ਸੋਸ਼ਲ ਕਿ ਇੱਕ ਆਟੋ ਡਰਾਈਵਰ ਨੇ ਮਾਰਤਾ, ਰਾਤ ਦੀਆਂ ਵਾਰਦਾਤਾਂ
ਇਹ ਨਹੀਂ, ਇੱਕ ਇੱਕ minute, this is not in this case. ਤੁਸੀਂ ਕੇਸ ਦੇ ਰਿਲੇਟਡ ਪੁੱਛੋ। ਇਹ ਜਿਹੜੀ ਚੀਜ਼ ਹੈ, ਮੈਂ ਦੁਬਾਰਾ ਤੁਹਾਨੂੰ ਇਨਵਾਈਟ ਕਰਾਂਗਾ। I take suggestions from
Sir, ਇਹ ਦੱਸ ਰਹੇ ਸੀ ਤੁਸੀਂ, ਵਿੱਚ ਬ੍ਰੇਕ ਹੋ ਗਿਆ, ਬਸ ਨਹਿਰ ਦੇ ਕੋਲ ਇਹਨਾਂ ਦੀ ਫਾਈਟ ਹੋਈ ਆਪਸ ਵਿੱਚ, they are
ਨਹੀਂ, ਇਸ ਇਦਾਂ ਨਹੀਂ, ਨਾਈਟ ਨਹਿਰ ਦੇ ਕੋਲ ਹੀ ਹੋਈ ਹੈ। ਇਹ ਬਹਿਸ ਕਰਦੇ ਕਰਦੇ ਪਿੱਛੋਂ ਹੀ ਆ ਰਹੇ ਸੀ।
ਓਕੇ।
ਹਾਂ।
ਠੀਕ, ਯਾਨੀ ਉੱਥੇ ਆ ਕੇ ਫਿਰ
ਜੀ ਜੀ ਜੀ।
ਜਿਹੜੀ ਮਾਮੇ ਦੇ ਢਾਬੇ ਤੇ ਰੋਟੀ ਖਾ ਕੇ ਆਟੋ ਦੇ ਵਿੱਚ ਬੈਠ ਕੇ ਉਹ ਨਹਿਰ ਤੱਕ ਚਲੇ ਗਏ ਬਹਿਸ ਦੇ ਬਹਿਸ ਦੇ।
ਗਨ ਸ਼ਾਟ ਇੱਕੋ ਹੀ ਹੈ?
ਇੱਕੋ।
ਉਹੀ ਜਿਹੜਾ ਉਹਨੂੰ ਵੱਜ ਗਿਆ?
ਜੀ ਜੀ।
ਸਰ, ਇਹ accused is married or
Is unmarried.
Sir,
Age ਕਿੰਨੀ ਹੈ?
ਏਜ ਹੋਣੀ ਹੈ ਕੋਈ
ਨਜ਼ਰ ਆ ਰਹੇ ਸੀਗੇ ਸਰ ਗਰਦਨ ਦੇ ਵਿੱਚ।
ਪੈਂਤੀ ਛੱਤੀ ਸਾਲ ਹੋਣੀ। ਹਾਂਜੀ, ਕੀ ਜੀ?
ਸਰ, ਗਰਦਨ ਦੇ ਵੀ ਕੋਈ ਨਿਸ਼ਾਨ ਸੀਗੇ ਉਹ?
ਨਹੀਂ ਨਹੀਂ ਜੀ, ਪੋਸਟਮਾਰਟਮ ਬਿਲਕੁਲ ਕਲੀਅਰ ਹੈ ਜੀ। ਹਾਂਜੀ, the death is by gun shot.
Sir, ਜਿਹੜੀ ਬਲੀਡਿੰਗ ਇੰਨੀ ਹੋਈ ਹੈ, ਮਤਲਬ ਇੱਕੋ ਉਹਦੇ ਨਾਲ ਹੀ ਹੋਈ?
ਜੀ ਜੀ ਜੀ।
ਸਰ, this side ਹੋਈ ਜਾਂ this?
ਨਹੀਂ, it is right eyebrow ਤੇ ਉੱਤੇ ਇੱਕ ਇੰਚ ਉੱਤੇ, ਹਾਂ।
ਸਰ, ਇੱਕ ਹਿੰਦੀ ਵਿੱਚ ਵੀ ਕਰ ਦਿਓ, ਛੋਟੀ ਸੀ ਬਾਈਟ ਨੈਸ਼ਨਲ ਜਾਣੀ ਹੈ।
ਓਕੇ।
ਸਰ, ਪਿਸਤੌਲ ਰਿਕਵਰ ਕਿੱਥੋਂ ਹੋਇਆ ਜਿਹੜਾ?
ਇਹਦੇ ਇਹਦੇ ਪੋਜੀਸ਼ਨ ਤੋਂ ਰਿਕਵਰ ਹੋਇਆ, ਇਹਦੇ ਕੋਲ ਸੀਗਾ।
ਕੱਲ੍ਹ ਹੀ ਹੋ ਗਿਆ ਸੀ ਰਿਕਵਰ?
ਹਾਂਜੀ, ਕੱਲ ਸ਼ਾਮ ਨੂੰ।
ਨਹੀਂ, ਘਰ ਚ ਰੱਖਿਆ ਸੀ ਨੇ ਜਾਂ ਬਾਹਰ ਕਿਤੇ?
ਆਪ ਆਪਣੇ ਆਪਣੇ ਕੋਲ।
ਇਹਨੂੰ ਪਤਾ ਸੀਗਾ ਵੀ ਡੀਐਸਪੀ ਸਾਹਿਬ ਨੂੰ?
ਨਹੀਂ, ਇਹਨੂੰ ਪਤਾ ਨਹੀਂ ਸੀ।
ਸਰ, ਇਹਨੂੰ ਕੈਪਚਰ ਕਿੱਥੋਂ ਕੀਤਾ ਗਿਆ?
ਇਹਦੇ ਇੱਕ ਘਰ ਤੋਂ ਘਰ ਤੋਂ।
ਕਰ ਲਈ ਇੱਥੇ ਬੈਠੇ ਹਿੰਦੀ ਚ ਗੱਲ, ਹਿੰਦੀ ਚ।
ਸਰ, ਪੂਰੀ ਫੁੱਲੀ ਡਿਟੇਲ। ਚੁੱਪ ਯਾਰ, ਇੱਕ ਮਿੰਟ। ਹਾਂਜੀ ਸਰ। ਓ ਯਾਰ, ਇੱਕ ਮਿੰਟ ਯਾਰ, ਚੁੱਪ ਯਾਰ।
मैं एक बार दोबारा आता हूँ, अर्जेंट।